ਮੰਮੀ, ਮੇਰੀ ਗੱਲ ਸੁਣ, ਮੈਂ ਬਾਜ਼ਾਰ ਚੱਲੀ ਆਂ ਤੇ ਬਿੱਲ ਭਰਿਆ ਵਾਂ, ਤੇ ਜੇ ਉੱਥੇ ਟਾਈਮ ਲੱਗ ਗਿਆ ਤੇ ਮਗਰ ਫੋਨ ਫਾਨ ਨਾ ਲਾਈ ਚੱਲੋ ਜੇ, ਠੀਕ ਹੈ? ਭੀੜ ਹੁੰਦੀ ਹੈ ਕਈ ਵਾਰ ਉੱਥੇ।
ਜਲਦੀ ਆ ਜੀ ਭਾਈ, ਬੱਚੇ ਨਹੀਂ ਮੈਥੋਂ ਸਾਂਭਦੇ।
ਹਾਂ, ਕੋਈ ਨਾ, ਆ ਜਾਨੀ ਮੈਂ।
ਤੇਰੇ ਤੋਂ ਉਹਦੇ ਦਾ ਗੁੱਸਾ।
ਉਦੋਂ ਫੋਨ ਨਹੀਂ ਚੱਕਿਆ, ਉਧਰ ਰਿਸ਼ਤੇਦਾਰ ਆ ਗਏ, ਮੈਂ ਕੀ ਕਰਦੀ?
ਲੈ ਰਿਸ਼ਤੇਦਾਰ ਆ ਗਏ।
ਤੇ ਹੋਰ ਤੁਰੰਤ ਤਾਂ ਉਹ ਆ ਗਏ, ਫਿਰ ਮੈਂ ਤਾਂ ਨਹੀਂ ਫੋਨ ਚੱਕਿਆ ਗਾ, ਘਰੇ ਸੀਗੇ ਉਹ।
ਮੈਂ ਤੇਰੇ ਵਾਸਤੇ ਗਿਫਟ ਲੈ ਕੇ ਆਂਦਾ ਸੀ ਉਹਦੇ, ਮੈਂ ਕਹਿੰਦਾ ਸਰਪ੍ਰਾਈਜ਼ ਦੇਵਾਂਗਾ ਉਹਨੂੰ।
ਕੀ ਲਿਆਂਦਾ, ਦੱਸ ਮੈਨੂੰ।
ਮੈਂ ਕਿਉਂ ਦੱਸਾਂ ਹੁਣ, ਮੈਂ ਤਾਂ ਉਹਦੇ ਤੈਨੂੰ ਨਹੀਂ,
ਮੈਨੂੰ ਨਹੀਂ ਪਤਾ, ਦੱਸ। ਫਿਰ ਮੈਂ ਅੱਜ ਆਈ ਸੀ, ਮੈਨੂੰ ਅੱਜ ਗਿਫਟ ਚੱਕ ਲਿਆਂਦੇ, ਮੈਨੂੰ ਦੇ ਦਿੰਦੇ।
ਮੈਂ ਕਿਹਾ ਮੇਰਾ ਤਾਂ ਤੂੰ ਉਹਦੇ ਮੇਰਾ ਮਨ ਦੁਖੀ ਕਰਤਾ।
ਚੱਲ ਕੋਈ ਨਾ, ਹੁਣ ਚੱਲਾਂਗੇ ਆਪਾਂ ਕਿਸੇ ਦਿਨ ਪੱਕਾ। ਉਦੋਂ ਦੇਂਗਾ ਨਾ ਪੱਕਾ ਗਿਫਟ?
ਪਤਾ ਕਿ ਮੈਂ ਕਿੰਨਾ ਵਧੀਆ ਸਰਪ੍ਰਾਈਜ਼ ਤੇਰੇ ਵਾਸਤੇ ਬਣਾਇਆ ਸੀਗਾ, ਮੈਂ ਕਹਿੰਦਾ ਖੁਸ਼ ਕਰ ਦੇਣੀ ਅੱਜ, ਤੇ ਤੂੰ ਐਨ ਮੌਕੇ ਤੇ ਮੇਰਾ ਫੋਨ ਹੀ ਨਹੀਂ ਚੱਕਿਆ।
ਹੂੰ। ਨਹੀਂ ਤੂੰ ਕਿਉਂ ਤਾਂ ਮੈਂ ਦੁਖੀ ਕਰਦਾ ਰਹਿਣਾ ਚੌਵੀ ਘੰਟੇ।
ਦੁਖੀ ਕਰਦਾ ਰਹੇ ਤੇਰੇ ਕੋਲ, ਉਹੀ ਗੱਲ ਆ। ਅੱਜ ਨਹੀਂ ਬੋਲਿਆ ਕੁਛ ਉਹ
ਹੋਰ ਕੀ ਆ? ਮੈਂ ਅੱਜ ਕੁਛ ਨਹੀਂ, ਮੈਂ ਤਾਂ ਬਿੱਲ ਦਾ ਬਹਾਨਾ ਲਾ ਕੇ ਆਈ ਆ ਮੈਂ ਮੰਮੀ ਨੂੰ ਕਹਿ।
ਬਿੱਲ ਦਾ।
ਹੋਰ ਮੈਂ ਕਿਹਾ ਮੈਂ ਬਿੱਲ ਭਰਨ ਚੱਲੀ।
ਤੇਰੇ ਬੜਾ ਕੜਾ ਲੋਟ ਆਇਆ ਨਾ।
ਹੋਰ ਤੀਜੇ ਚੌਥੇ ਦਿਨ ਤੂੰ ਤਾਂ ਮੈਨੂੰ ਅੱਗੇ ਕਹਿ ਦੇਣਾ ਕਿ ਰੋਜ਼ ਕਾਹਤੋਂ ਨਹੀਂ ਆਉਂਦੀ। ਰੋਜ਼ ਜਿੱਦਣ ਮੈਂ ਆ ਗਈ ਨਾ ਤੇ ਵੇਖੀ ਆਈ, ਉਦਣ ਹੀ ਆ ਜਾਣਾ ਉਹਨਾਂ ਨੇ ਮਗਰ।
ਅੱਜ ਨਹੀਂ ਟੈਨਸ਼ਨ ਲੈ, ਅੱਜ ਜੱਟ ਬੈਠਾ ਨਾ ਤੇਰੇ ਕੋਲੇ, ਅੱਜ ਨਹੀਂ ਕੋਈ ਚੱਕਰ। ਅੱਜ ਤਾਂ ਮੇਰੀ ਕਿਸਮਤ ਦਾ ਸਭ ਤੋਂ ਲੱਕੀ ਡੇ ਆ।
ਹੂੰ।
ਅੱਜ ਨਹੀਂ ਪਰਵਾਹ ਆਪਾਂ ਨੂੰ ਕਾਸੇ ਦੀ, ਅੱਜ ਨਹੀਂ ਕੋਈ ਆਉਂਦਾ ਆਉਂਦਾ, ਤੇ ਜੇ ਆ ਵੀ ਗਿਆ ਕੋਈ ਤੇ ਮੇਰੇ ਡੱਬ ਨਾਲ ਹੁੰਦਾ, ਆਪਾਂ ਮੁੜਨ ਨਹੀਂ ਦੇਣਾ।
ਅੱਛਾ। ਹੂੰ। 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 ਹਾਂ, ਕਿਉਂ ਐਵੇਂ?
ਬਸ ਠੀਕ ਚੱਲੀ ਜਾਂਦਾ ਯਾਰ। ਹੂੰ। ਇੱਕ ਮਿੰਟ, ਮੈਂ ਨਾ ਤੈਨੂੰ ਰੋਕ ਕੇ ਲਾਉਣਾ ਯਾਰ। ਇੱਕ ਮਿੰਟ ਜੀ, ਬਸ ਹੁਣੇ ਹੀ ਬੈਕ ਕਾਲ ਲਾਉਣਾ। ਇਹ ਸਾਲੀ ਕਿਹਦੇ ਨਾਲ ਬੈਠੀ ਆ? ਆਪਦੇ ਆਪ ਚ ਤਾਂ ਬੜਾ ਬਣਦੀ ਸੀਗੀ, ਆਖੇ ਮੇਰੀ ਤਾਂ ਕਿਸੇ ਨਾਲ ਗੱਲ ਹੀ ਹੈ ਨਹੀਂ। ਬੈਠੀ ਇੱਥੇ ਕੀ ਖਾਈ ਜਾਂਦੀ ਆ। ਕੋਈ ਨਹੀਂ, ਜੇ ਮੇਰੇ ਨਾਲ ਨਹੀਂ ਨਾ ਹੋਈ ਤਾਂ ਹੁਣ ਤੈਨੂੰ ਮੈਂ ਕਿਸੇ ਹੋਰ ਨਾਲ ਵੀ ਨਹੀਂ ਦਿੰਦਾ। ਪਟਾਉਂ ਤੇਰੀ ਗੁੱਤਨੀ ਤੇਰੀ ਸੱਸ ਤੋਂ। ਬੰਦਾ ਤਾਂ ਚੱਜ ਦਾ ਲੱਭ ਲੈਂਦੀ, ਮੇਰੇ 'ਚ ਕੋਈ ਕਮੀ ਸੀ? ਸੜਿਆ ਬੰਦਾ ਲੱਭਿਆ ਜਾਵਾਂ। ਕੋਈ ਨਹੀਂ, ਪਟਾਉਣਾ ਤੇਰੀ ਗੁੱਤ ਜਾ ਕੇ, ਤੂੰ ਵੀ ਕੀ ਯਾਦ ਰੱਖੇਂਗੀ। ਇੱਥੇ ਹੀ ਲੈ ਕੇ ਆਉਂ ਤੇਰੇ ਘਰ ਵਾਲੇ ਨੂੰ ਤੇ ਤੇਰੀ ਸੱਸ ਨੂੰ। ਭੱਜ ਵੀ ਨਾ ਜਾਵੇ ਕਿਤੇ, ਮਣਾ ਛੇਤੀ ਚੱਲ।
ਪੁੱਠੇ ਪੰਗੇ ਲੈਣ ਨੂੰ ਤੂੰ ਬਹੁਤ ਆ।
ਨਹੀਂ ਨਹੀਂ, ਮੈਂ ਤਾਂ ਬਸ ਆਈ ਆ ਵੀ ਕਦੋਂ ਆਪਣਾ ਕੁਝ ਬਣੇ ਤੇ ਬਸ।
ਲੈ ਜਾ ਫਿਰ, ਭਜਾ ਕੇ ਲੈ ਜਾ ਮੈਨੂੰ ਜ਼ਿਆਦੇ ਆ ਤਾਂ।
ਭਜਾ ਕੇ ਨਹੀਂ, ਜੱਟ ਤੈਨੂੰ ਪਤਾ ਰਫਲਾਂ ਦੀ ਸ਼ਾਮੀ ਲੈ ਕੇ ਜਾਊਗਾ ਜਿੱਦੇ ਲੈ ਕੇ ਗਿਆ।
ਨਹੀਂ, ਐ ਨਹੀਂ, ਐਨਾ ਖੂਨ ਖਰਾਬਾ ਨਹੀਂ ਮੈਂ, ਤੈਨੂੰ ਪਤਾ ਨਾ ਮੇਰਾ ਦਿਲ ਬਹੁਤ ਛੋਟਾ ਹੈ।
ਆਪਾਂ ਤੇਰੇ ਘਰ ਵਾਲੇ ਨੂੰ ਪਹੀਆਂ ਤੇ ਭਜਾਉਣਾ ਕਿਸੇ ਦਿਨ।
ਨਹੀਂ, ਏਦਾਂ ਨਹੀਂ ਕਰਨੀ, ਜੇ ਏਦਾਂ ਕਰਨੀ ਹੁੰਦੀ ਮੈਂ ਕਦੋਂ ਦੀ ਕਹਿ ਦਿੰਦੀ, ਠੀਕ ਹੈ।
ਨਹੀਂ, ਐ ਤਾਂ ਤੇਰੇ ਤੇ ਮਾਣ ਆ ਮੈਨੂੰ।
ਮਾਤਾ ਜੀ।
ਕੌਣ ਹੈ ਭਾਈ?
ਟੋਨੀ ਆ ਮਾਤਾ।
ਖੋਲ ਲੈ ਪੁੱਤ ਬਾਹਰ, ਬਾਹਰ ਅੰਦਰ ਆ ਜਾ।
ਖੁੱਲਾ ਹੀ ਸੀਗਾ।
ਹਾਂ, ਬਾਹਰ ਖੁੱਲਾ ਹੀ ਸੀ।
ਹੋਰ ਠੀਕ ਹੋ?
ਹਾਂ ਠੀਕ ਹੈ, ਕਿਵੇਂ ਆਏ ਪੁੱਤ?
ਉਹ ਮੈਂ ਮਾਤਾ ਤੁਹਾਨੂੰ ਕਈ ਵਾਰੀ ਪਹਿਲਾਂ ਵੀ ਕਹਿ ਕੇ ਜਾਂ ਮੈਨੂੰ ਦਸ ਦਿਨ ਵੀ ਵਾਰੀ-ਵਾਰੀ ਸ਼ਰਮ ਆਉਂਦੀ ਹੈਗੀ।
ਵੇ ਕੀ ਗੱਲ ਹੋ ਗਈ ਪੁੱਤ?
ਉਹ ਤੁਹਾਡੀ ਨੂੰਹ ਨੀ ਭਾਬੀ ਬੰਦੇ ਨਾਲ ਬੈਠੀ ਆ ਪਾਰਕ 'ਚ।
ਹਾਂ।
ਮੈਂ ਪਹਿਲਾਂ ਵੀ ਕਿੰਨੇ ਵਾਰੀ ਸਮਝਾ ਕੇ ਗਿਆ ਤੈਨੂੰ, ਤੂੰ ਮੈਂ- ਹਾਂ, ਤੂੰ ਮੈਨੂੰ ਗਾਲਾਂ ਕੱਢਦੀ ਸੀ ਅੱਗੋਂ।
ਹੈਂ?
ਹੁਣ ਮੈਂ ਆ ਜਾ ਉੱਤੋਂ ਫੜਾ ਦੂੰਗਾ।
ਨੀ ਵਾਹ, ਸੱਚੀ ਵੇ ਪੁੱਤ?
ਤੇ ਹੋਰ ਮੈਂ ਤਾਂ ਉੱਥੋਂ ਉਹਨਾਂ ਨੂੰ ਵੀ ਨਹੀਂ ਪਤਾ ਲੱਗਣ ਦਿੱਤਾਗਾ ਵੀ ਬੈਠੇ। ਮੈਂ ਦਾ ਉਹਦਾ ਸਕੂਟਰੀ ਭਜਾ ਕੇ ਲੈ ਆਇਆ ਪੂਰੀ।
ਅੱਛਾ।
ਜੈਲਾ ਕਿੱਥੇ ਆ? ਉਹਨੂੰ ਵੀ ਮਾਰ ਆਵਾਜ਼।
ਬੇ ਉਰੇ ਆ ਫੌਜੀਆ, ਆ ਵੇਖ ਲੈ ਤੇਰੇ ਘਰ ਵਾਲੀ ਦੀਆਂ ਕਰਤੂਤਾਂ, ਸੁਣ ਲੈ।
ਮੈਨੂੰ ਨੀ ਕਹਿੰਦੇ ਬੇਬੇ ਇਹ ਮੈਂ ਬਿੱਲ ਭਰਨ ਗਈ, ਮੈਨੂੰ ਨੀ ਪਤਾ।
ਤੇ ਵੇਖ ਲੈ, ਤੇ ਮੈਨੂੰ ਵੀ ਇਹੀ ਕਹਿ ਕੇ ਗਈ ਆ ਵੀ ਮਾਂ ਵਾ ਬੱਚਿਆਂ ਦੀ ਦਾ- ਰਾਖੀ ਰੱਖਣੀ ਤੇ ਮੈਂ ਬਿੱਲ ਭਰਨ ਤੇ ਉੱਥੇ ਪਾਰਕ 'ਚ ਬੰਦੇ ਨਾਲ ਬੈਠੀ ਆ। ਦੱਸ ਕੀ ਕਰਗੇ ਹੁਣ? ਹੈਂ, ਇਹ ਤਾਂ ਜਮਾਂ ਹੀ ਸ਼ਰਮ ਲਾਹੀ ਪਈ ਆ।
ਤੁਸੀਂ ਸਮਝਾਉਂਦੇ ਸਮਝਾਉਂਦੇ ਨੇ ਤੁਸੀਂ ਉਹਨੂੰ, ਇਹੋ ਜਿਹੇ ਕੰਮ ਕਿਉਂ ਕਰਦੀ ਆ ਉਹ?
ਮੈਨੂੰ ਤਾਂ ਸਮਝਦੀ ਕੁਛ ਨਹੀਂ ਉਹ।
ਇੱਕ ਦੋ ਵਾਰੀ ਮੈਂ ਪਹਿਲਾਂ ਵੀ ਦੇਖਿਆ, ਜਦੋਂ ਮੈਂ ਪਹਿਲਾਂ ਵੀ ਕਹਿ ਕੇ ਗਿਆ ਨਾ ਤੁਹਾਨੂੰ, ਉਹ ਕੋ- ਤੁਸੀਂ ਕਿਹਾ ਵੀ ਉਹੀ ਹੋਣਾਗਾ ਕੋਈ, ਉਹ ਸੈਂਟਰ 'ਚ ਵੀ ਲੱਗ ਲੱਗੀ ਆ ਕਿਤੇ ਕਹਿ ਦਿੰਦੇ ਸੀਗੇ।
ਹਾਂ। ਹਾਂ ਲੱਗੀ ਵੀ ਆ, ਸਾਨੂੰ ਤਾਂ ਐਂ ਸੀ ਭਾਈ ਚੰਗੀ ਜਾਂਦੀ ਆਉਂਦੀ, ਸਾਨੂੰ ਕੋਈ ਰਾਹ 'ਚ ਬੈਠ ਕੇ ਆ ਕੁਛ ਕਰਦੀ ਹੈ ਇਹ ਤਾਂ ਸ-
ਹਾਂ, ਹੁਣ ਬੈਠੀ ਵੀ ਬਹੁਤ ਜਮਾਂ ਨਾਲ ਜੁੜ ਕੇ ਆ। ਜੇ ਕੋਈ ਊਂ ਬੰਦਾ ਹੋਊਗਾ, ਬੰਦਾ ਚੱਲ ਕੇ ਖਾਣ ਪੀਣ ਖੜਾ ਹੁੰਦਾ, ਉਹ ਤਾਂ ਨਾਲ ਜੁੜ ਕੇ ਬੈਠੀ ਆ ਜਮਾਂ ਉੱਥੇ।
ਨੀ ਵਾਹ, ਨੀ ਵਾੜਾ, ਨੀ ਵਾੜਾ, ਵੇਖ ਵੇ ਫੌਜਗਾ ਕੀ ਕਰੇਗਾ ਉਹਨੂੰ ਜਾ ਵੱਡੀ ਦਿਆ।
ਮੈਂ ਤਾਂ ਆਖਿਆ ਆਪਾਂ ਨੂੰ ਤਾਂ ਬਿੱਲ ਤਾਂ ਕਹਿੰਦੇ।
ਤੈਨੂੰ ਤਾਂ ਮਰਵਾ ਦੂੰ ਕਿਸੇ ਨਾ ਕਿਸੇ ਤੋਂ।
ਆ ਜਾ ਮਾਤਾ, ਛੇਤੀ ਚੱਲਦੇ ਆ, ਕਿਤੇ ਉਹ ਉੱਠ ਕੇ ਨਾ ਭੱਜ ਨਾ ਜਾਣ।
ਵੇ ਸੱਚੀ ਸਾਨੂੰ ਛੇਤੀ ਛੇਤੀ ਵਿਖਾ ਆਵੇ, ਚੱਲ ਕੇ ਛੇਤੀ ਛੇਤੀ।
ਛੇਤੀ ਆ ਜਾ, ਆ ਜਾਓ, ਲੈ ਕੇ ਚੱਲਾਂ ਤੁਹਾਨੂੰ।
ਚਲੋ ਚਲੋ ਭੱਜੋ ਚਲੋ। ਵੇ ਪੁੱਤ, ਮੈਂ ਤਾਂ ਯਕੀਨ ਬਾਹਲਾ ਵੱਡਾ ਕੀਤਾ ਸੀ, ਮੈਨੂੰ ਨੀ ਪਤਾ ਸੀ ਜਾ ਵੱਡੀ ਨੇ ਐਡਾ ਪੰਗਾ ਪਾਤਾ, ਮੇਰੀ ਜਾਨ ਨੂੰ ਕਜਗੇ ਪਾਤੇ।
ਮਾਤਾ ਮੈਂ ਵੀ ਨਾ ਮੈਂ ਵੀ ਬਸ ਸ਼ਰਮ ਦਾ ਮਾਰਾ ਤੈਨੂੰ ਪਹਿਲਾਂ ਤਾਂ ਮੈਂ ਮੈਂ ਤਾਂ ਬਾਹਲੇ ਵਾਰੀ ਦੇਖ ਲਿਆ।
ਵੇ ਪੁੱਤ, ਮੈਨੂੰ ਕੀ ਪਤਾ ਸੀ ਉੱਥੇ ਆਹ ਕੁਛ ਕਰਨ ਆਉਂਦੀ ਇਹ ਪਾਰਕਾਂ 'ਚ ਬਹਿ ਬਹਿ ਕੇ। ਜੈਲੇ ਤੈਨੂੰ ਮੈਂ ਕੀ ਕਰਾਂ, ਤੂੰ ਇਹੋ ਜਿਹਾ ਚੱਜ ਦਾ ਹੋਵੇਂ ਤਾਂ ਉਹ ਇਹੋ ਜਿਹੀਆਂ ਕਰਤੂਤਾਂ ਕਰੇ। ਹੋ ਵੇਖ ਲਾ, ਉਹ ਬੈਠੀ ਪਾਰਕ 'ਚ।
ਹੋ ਬੈਠੀ ਮਾਤਾ, ਹੌਲੀ ਰੌਲਾ ਨਾ ਪਾ, ਇੱਥੋਂ ਜਾ ਕੇ ਹੋ ਦੀਂਦੀ ਆ ਨਾ।
ਹਾਂ, ਹੋ ਦਿਸੀ ਜਾਂਦੀ ਆ ਮੈਨੂੰ।
ਤੇ ਮੇਰੀ ਗੱਲ ਸੁਣ ਲਾ, ਮੈਂ ਨਾ ਇੱਜ਼ਤ ਕਰਦਾ ਤੇਰੀ, ਐਵੇਂ ਮੇਰੇ ਵੀ ਉਹ ਗਲ ਪਊਗੀ, ਮੇਰੇ ਤੋਂ ਵੱਜ ਵੁੱਜ ਜੂਗੀ। ਮੈਂ ਤਾਂ ਚੱਲਿਆ ਘਰ ਦਿਖਾਤਾ ਮੈਂ।
ਨਹੀਂ ਪੁੱਤ, ਤੂੰ ਮੇਰੇ ਨਾਲ ਹੀ ਚੱਲ।
ਦੀ ਗੱਲ ਸੁਣ ਮੇਰੀ ਮਾਂ ਬਣ ਕੇ, ਤੁਹਾਡਾ ਹੈਗਾ ਘਰ ਦਾ ਮਸਲਾ, ਠੀਕ ਆ, ਤੇ ਮੇਰਾ ਪੰਚਾਇਤੀ ਰੌਲਾ ਪੈ ਜਾਊਗਾ, ਉਹਨੇ ਕੱਲ ਨੂੰ ਮੇਰੇ ਤੇ ਇਲਜ਼ਾਮ ਲਾ ਦੇਣੇ ਆ ਕੋਈ। ਤੂੰ ਮਾਂ ਬਣ ਕੇ ਤੂੰ ਜਾ, ਤੈਨੂੰ ਉਹ ਦਿਸੀ ਜਾਂਦੀ ਆ ਸਾਹਮਣੇ ਬੈਠੀ, ਮੇਰੇ ਨੂੰ ਢਾਲ ਆ ਫੜ ਕੇ।
ਵੇ ਪੁੱਤ। ਹਾਂ
ਮੇਰਾ ਕੰਮ ਸੀਗਾ ਬਸ ਤੈਨੂੰ ਦੱਸਣਾ ਕਿ ਤੁਸੀਂ ਕੱਲ ਨੂੰ ਮੇਰੇ ਤੇ ਨਾ ਇਲਜ਼ਾਮ ਲਾਓ।
ਸ਼ਾਬਾਸ਼ ਏ ਪੁੱਤ, ਕੋਈ ਨੀ ਤੂੰ ਟੈਨਸ਼ਨ ਨਾ ਲੈ, ਤੇਰਾ ਨਾਂ ਨੀ ਮੈਂ ਵਿੱਚ ਆਉਣ ਦਿੰਦੀ, ਪਰ ਮੈਂ ਛੱਡੂ ਉਹਦੇ ਨਾਲ ਦੋ ਹੱਥ ਕਰਕੇ।
ਬਸ ਤੁਸੀਂ ਜਿਵੇਂ ਮਰਜ਼ੀ ਕਰੋ ਉਹਦੇ ਨਾਲ, ਮਾਰੋ ਕੁੱਟੋ, ਰੱਖੋ ਨਾ ਰੱਖੋ, ਤੁਸੀਂ ਆਪਦਾ ਨਿਬੇੜੋ ਉਹਦੇ ਨਾਲ।
ਹਾਂ ਮੈਂ ਚੱਲ ਵੇ ਨਹੀਂ, ਅੱਜ ਇਹਦੇ ਨਾਲ ਕਰਨੇ ਹੀ ਪੈਣਗੇ ਦੋ ਹੱਥ।
ਆਹ ਐਕਟਿਵਾ ਉਹੀ ਆ ਜਿਹੜੀ ਤੁਹਾਨੂੰ ਲਾਟਰੀ ਚ ਨਿਕਲੀ ਸੀ ਨਾ?
ਉਹੀ ਆ ਇਹ। ਆ ਜਿਹੜਾ ਤੁਸੀਂ ਮੈਨੂੰ ਪੈਸੇ ਸੈਂਡ ਨਹੀਂ ਸੀ ਕੀਤੇ, ਹਾਂ ਮੈਂ ਉਹ ਪਰਸ ਲਿਆ ਸੋਹਣਾ।
ਨਹੀਂ, ਪਰਸ ਤਾਂ ਸੋਹਣਾ।
ਤੁਸੀਂ ਤਾਂ ਕੋਈ ਸੀ- ਚੀਜ਼ ਸਲਾਉਂਦੇ ਨਹੀਂ ਜਿਹੜੀ ਮੈਂ ਨਵੀਂ ਲੈ ਕੇ ਆਵਾਂ। ਕਦੇ ਨਹੀਂ ਤੂੰ ਮੈਨੂੰ ਕਿਹਾਗਾ ਵੀ ਆਹ ਤੇਰੇ ਸੋਹਣੀ ਲੱਗਦੀ।
ਨਹੀਂ, ਆਹ ਆ ਆ ਜਮਾ ਤੇਰੇ ਮੂੰਹ ਵਰਗਾ, ਦੇਖ ਚਮਕੀ ਜਾਂਦਾ ਨਾ।
ਚੌਂਕੀ ਕੀ ਆਂਦਾ, ਮੇਰੀ ਗੱਲ ਸੁਣੀ, ਤੇ ਰਾਤ ਨੂੰ ਆਨਲਾਈਨ ਕਾਹਤੋਂ ਰਹਿਣਾ ਹੁੰਦਾ?
ਆਨਲਾਈਨ ਮੈਂ ਤਾਂ ਵਿਚਾਰਾ ਉਹ ਗੇਮ ਜਿਹੜੀ ਹੁੰਦੀ ਜਿਹੜੀ ਉਹ
ਵਿਚਾਰਾ ਨਹੀਂ, ਤੂੰ ਇੰਸਟਾ ਤੇ ਫੇਸਬੁੱਕ ਤੇ ਜਿਹੜੀਆਂ ਫੋਲੋ ਕੀਤੀਆਂ ਨਾ ਕਰ ਦੇ ਡਿਲੀਟ ਤੂੰ।
ਨਹੀਂ ਨਹੀਂ ਨਹੀਂ, ਇਹ ਉਹ ਐਵੇਂ ਤੇ ਭੁਲੇਖਾ ਤੈਨੂੰ ਵਹਿਮ ਆ, ਮੈਂ ਕਿਸੇ ਨਾਲ ਕੁਛ ਨਹੀਂ, ਮੈਂ ਤਾਂ ਉਹ ਜਿਹੜੀ ਗੇਮ ਜਿਹੜੀ ਹੁੰਦੀ ਉਹ ਖੇਡਦਾ ਹੁੰਦਾ।
ਹੂੰ ਤੇ ਫਿਰ ਤੂੰ ਰਾਤ ਨੂੰ ਲਾਉਂਦਾ ਕਾਹਤੋਂ ਨਹੀਂ ਦਾ ਫੋਨ?
ਤੇ ਲੈ ਮੈਂ ਜਦੋਂ ਫੋਨ ਲਾਵਾਂ ਥੀਰਾ ਫੋਨ ਸਗੋਂ ਬਿਜੀ ਆਉਂਦਾ ਹੁੰਦਾ।
ਉਹ ਤਾਂ ਉਹਦੇ ਕੋਲੇ ਹੁੰਦਾ ਹੈ, ਉਹ ਫੜ ਲੈਂਦਾ ਫੋਨ।
ਮਨ ਮੈਨੂੰ ਤਾਂ ਐ ਲੱਗਦਾ ਵੀ ਫੋਨ ਤੋਂ ਲੈ ਕੇ ਤੇ ਬਸ ਆਪਦੀਆਂ ਫੋਟੋਆਂ ਫੋਟੋਆਂ ਖਿੱਚ ਛੱਡਦੀ ਆ, ਮੇਰੇ ਵਾਰੀ ਤੂੰ ਟਾਈਮ ਹੀ ਨਹੀਂ ਕੱਢਦੀ।
ਟਾਈਮ ਕੀ ਕੱਢਦੀ ਹੈ? ਅੱਗੇ ਤਾਂ ਮੈਂ ਉਹਨੂੰ ਚੱਲ ਐ ਮਾੜਾ ਮੋਟਾ ਦੇਖ ਲੈਂਦੀ ਹੁੰਦੀ ਸੀ ਨਾ ਵੀ ਅਹ, ਲੰਘਦੇ ਟੱਪਦੇ ਨੂੰ। ਹੁਣ ਉਹ ਵੀ ਬਾਹਰ ਲਾਈ ਰੱਖਦੇ ਆ, ਕਹਿ ਦਿੰਦੀ ਬਾਹਰ ਨਹੀਂ ਨਿਕਲਣਾ। ਫਿਰ ਮੈਨੂੰ ਐ ਹੋ ਜਾਂਦਾ ਹੁੰਦਾ ਚੱਲ ਮੈਂ ਸ਼ਾਮ ਦੇ ਪਿੱਛੇ ਹਨਾ, ਹੁਣ ਤਾਂ ਚੋਰੀ ਛੁਪੇ ਤੇਰੇ ਕੋਲੇ ਆਈ ਜਾਨੀ।
ਮੇਰੇ ਨਾਲ ਦੇ ਕਹਿੰਦੇ ਤੂੰ ਸਾਰਾ ਦਿਨ ਟਾਈਮ ਹੀ ਦੇਖੀ ਜਾਂਦਾ, ਪਰ ਉਹਨਾਂ ਨੂੰ ਕੀ ਪਤਾ ਵੀ ਮੈਂ ਤਾਂ ਫੋਨ ਤੇ ਜਿਹੜੀ ਤੇਰੀ ਫੋਟੋ ਲਾਈ ਵੀ ਆਪਣੇ ਦੋਵਾਂ ਵਾਲੀ ਉਹੀ ਦੇਖਦਾ।
ਹੂੰ ਹਟਾ ਦੇ, ਕੋਈ ਦੇਖ ਲੂਗਾ।
ਦੇਖ ਲੂ ਕਿ ਮੇਰਾ ਤਾਂ ਜੀ ਨਹੀਂ ਲੱਗਦਾ ਤੇਰੀ ਫੋਟੋ ਦੇਖੇ ਬਿਨਾਂ।
ਪਾਗਲ ਆ।
ਬਸ ਹੁਣ ਤੇਰੇ ਮਗਰ ਹੋ ਗਿਆ, ਹੁਣ ਕੀ ਕਰਾਂ।
ਤੇ ਮੇਰੀ ਗੱਲ ਸੁਣੀ, ਸੱਚਾ ਤੂੰ ਕਹਿੰਦੇ ਸੀ ਕਿ ਆਪਾਂ ਮੱਥਾ ਟੇਕਣ ਜਾਣਾ, ਜਾਣਾ ਨੀਗਾ?
ਤੂੰ ਨੀ ਟਾਈਮ ਕੱਢਦੀ, ਮੈਂ ਤਾਂ ਹੁਣ ਮੈਂ ਤੈਨੂੰ ਮੱਥਾ ਟੇਕਦਾ ਰਹਿਣਾ ਸਰ।
ਤੇ ਉਦਣ ਪਰਸੋਂ ਮੈਂ ਕਿਹਾ ਤਾਂ ਸੀਗਾ ਤੈਨੂੰ, ਮੈਂ ਸ਼ੁੱਕਰਵਾਰ ਕਿਹਾ ਸੀ ਚੱਲਾਂਗੇ, ਤੂੰ ਮੈਨੂੰ ਕਿਹਾ ਸੀ ਨਹੀਂ ਉਦਣ ਮੈਂ ਬਹਾਨਾ।
ਐਨ ਮੌਕੇ ਤੇ ਤੂੰ ਫੋਨ ਨਹੀਂ ਚੱਕਿਆ, ਹੁਣ ਦੇਖ ਲੈ ਮੈਨੂੰ ਤੇਰੇ ਤੋਂ ਉਹਦੇ ਦਾ ਗੁੱਸਾ।
ਉਦਣ ਫੋਨ ਨਹੀਂ ਚੱਕਿਆ, ਉਧਰ ਰਿਸ਼ਤੇਦਾਰ ਆ ਗਏ, ਮੈਂ ਕੀ ਕਰਦੀ? ਕਿ ਮੈਨੂੰ ਤਾਂ ਐਂ ਜਦੋਂ ਮੈਂ ਤੇਰੇ ਕੋਲੇ ਦੋ ਮਿੰਟ ਬਹਿ ਜਾਂਦੀ ਆ ਨਾ ਵੀ ਟਾਈਮ ਇੰਨੀ ਛੇਤੀ ਲੰਘਦਾ, ਬਹੁਤ ਛੇਤੀ।
ਖੜੋ ਜਾ ਕਰਾਂ ਤੈਨੂੰ ਮੈਂ ਕਰਾਉਣੀ ਇੱਥੇ ਵੱਡੀ ਬੈਠੀ। ਨਹੀਂ ਤੂੰ ਤਾਂ ਬਿੱਲ ਭਰਨਾ ਸੀ, ਨਹੀਂ ਤੂੰ ਉਹਦਾ ਫੜਾ ਮੈਨੂੰ ਕੌਣ ਆ ਤੂੰ? ਇੱਥੇ ਕੀ ਕਰਦਾ ਸੀ ਬੈਠਾ ਤੂੰ? ਨਹੀਂ ਫਿਰ ਤੇਰਾ ਭਾਈ ਝਗੜਾ ਨਹੀਂ, ਤੂੰ ਇੱਥੇ ਬਾਈ ਤੇ ਬਿੱਲ ਭਰਨ ਸੀ, ਤੂੰ ਕੀ ਕਰੀ ਜਾਂਦੀ ਇੱਥੇ?
ਇਹ ਗੱਲ ਦਿਲ ਤਾਰ
ਹੈਂ, ਕੀ ਫ- ਦੱਸ ਇਹਨੂੰ ਕੀ ਕਰੇਗਾ ਤੂੰ ਜਾਵੜੀ ਦੇ ਇਹੋ ਜਿਹੀ ਆਈ ਤਾਂ ਬਿੱਲ ਭਰਨ ਸੀ ਬੈਠੀ ਪਾਰਕ ਚ ਇਹ।
ਨਹੀਂ ਲੈ
ਹੈਂ, ਤੈਨੂੰ ਸ਼ਰਮ ਨਹੀਂ ਆਉਂਦੀ ਗੀ?
ਨਹੀਂ ਰੱਖਣ ਦਿੰਦੇ।
ਜਵਾਕ ਤਾਂ ਮੈਂ ਸਾਂਭਾ ਤੇ ਤੂੰ ਇੱਥੇ ਆਸ਼ਕੀਆਂ ਕਰੇ, ਤੈਨੂੰ ਸ਼ਰਮ ਨਹੀਂ ਆਉਂਦੀ ਇੱਥੇ ਬੈਠੀ ਨੂੰ?
ਠੀਕ ਹੈ,
ਮੈਂ ਤਾਂ ਉਹ ਤਾਂ ਦੋਸਤ ਸੀਗਾ ਮੇਰਾ, ਉਹਦੇ ਕੋਲੇ ਬੈਠੀ ਸੀਗੀ
ਤੇਰੇ ਤਾਂ ਦੋਸਤ ਬਣ ਕੇ ਘਰੇ ਜਵਾਕ ਰੋਈ ਜਾਂਦੇ ਬੈਠੇ, ਮੈਂ ਤਾਂ ਮਗਰ ਅੱਕ ਕੇ ਆਈ ਆਂ, ਤੜਕੇ ਦੀ ਗਈ ਆਂ ਤੂੰ।
ਵਿਖਾ ਕਿੱਥੇ ਜੋ ਤੂੰ ਤੇਰਾ।
ਮੈਂ। ਉਹ ਤਾਂ ਦੋਸਤ ਸੀ ਮੇਰਾ, ਉਹਨਾਂ ਨੇ ਬੁਲਾ ਲਿਆ ਸੀ, ਮੈਂ ਲੰਘਦੀ ਸੀਗੀ ਤੇ ਮੈਂ ਬਿੱਲ ਭਰਨ ਗਈ ਸੀਗੀ।
ਤੇ ਤੜਕੇ ਦੀ ਤੂੰ ਬਿੱਲ ਹੀ ਨਹੀਂ ਭਰਿਆ ਗਿਆ ਤੈਥੋਂ।
ਤੂੰ ਮੈਨੂੰ ਕੀ ਜੱਲਿਆ ਸੀ ਮੈਂ ਚੱਲੀ ਤੇ ਤੂੰ ਬਿੱਲ ਕਿੱਥੇ ਵਿਖਾ, ਬਿੱਲ ਵਿਖਾ ਕਿੱਥੇ?
ਸੱਦ ਵੇ ਜੈਲਿਆ ਇਹਦੇ ਪੇਕਿਆਂ ਨੂੰ, ਆਪਾਂ ਨੀ ਰੱਖਣੀ ਇਹਦੇ ਨਾਲ ਤੋਰਾਂਗੇ ਇਹਨਾਂ ਦੇ। ਸੱਦ ਨੀ ਵੱਡੇ ਬ- ਬਣਾਏ ਜਿਹੜਾ ਤੇਰਾ ਆਸ਼ਕ ਬੈਠਾ ਵਾ। ਕੱਢ ਫੋਨ ਲਾ ਉਹਨੂੰ, ਵੇਖਾਂ ਮੈਂ ਉਹ ਕਿੱਡਾ ਕੁ ਹੈਗਾ। ਹੈਂ, ਸਾਡਾ ਤੂੰ ਘਰ ਪੱਟੀ ਜਾਨੀ, ਤੈਨੂੰ ਸ਼ਰਮ ਨਹੀਂ ਆਉਂਦੀ ਗੀ? ਭਰ ਲਿਆਉਂਦੀ ਪਰਸ ਪੈਸਿਆਂ ਨਾਲ ਤੇ ਬਿੱਲ ਭੱਜ ਬਣਾ ਲੈਂਦੀ ਬਿੱਲ ਦਾ।
ਮੈਨੂੰ ਕੀ ਜੱਲਿਆ ਮੈਂ ਬਿੱਲ ਤਾਰਨ ਚੱਲੀ।
ਹੈਂ, ਇਹਨੂੰ ਦੋ ਤਿੰਨ ਛੋਕ ਵਿੱਚ ਫੁੜ ਕੇ ਇਹੋ ਜਿਹੀ ਬਣਾ ਇਹਨੂੰ ਵੱਡੀ ਆਸ਼ਕਣ। ਹੈਂ, ਆਹ ਪਾਰਕ ਲੋਕਾਂ ਦੇ ਬੈਠਣ ਉੱਠਣ ਵਾਸਤੇ ਕਿ ਆਸ਼ਕੀਆਂ ਕਰਨ ਵਾਸਤੇ?
ਮੈਂ ਨਹੀਂ ਰੱਖਣੀ ਇਹ,
ਤੁਹਾਨੂੰ ਸ਼ਰਮ ਨਹੀਂ ਆਉਂਦੀ? ਪਾਰਕਾਂ 'ਚ ਲੋਕ ਆਸ਼ਕੀਆਂ ਕਰਦੇ ਆ।
ਮੈਂ ਨਹੀਂ ਰੱਖਣੀ ਕਿਹਦੀ,
ਹੁਣ ਡੁਸਕਦੀ ਐ ਉਹ ਜਿਹੜੇ ਰੋਡੇ ਲਾ ਤੇ ਦੋ ਜੰਮ ਕੇ ਮੇਰੇ ਵਾਸਤੇ, ਮੈਂ ਉਹਨਾਂ ਨੂੰ ਕੀ ਕਰਾਂ?
ਮੈਂ ਨਹੀਂ ਰੱਖਣੀ ਇਹ। ਪੇਕੇ ਸਾਡੇ ਨੇ ਇਹ ਪੇਕੇ ਸਾਡੇ ਮੈਂ ਨਹੀਂ ਰੱਖਣੀ ਹੈ,
ਸਾਡੇ ਸਰਪੰਚ ਮੈਂਬਰ ਨੂੰ ਉਹਨੂੰ ਸਾਡੇ ਲਾ ਫੋਨ ਕੱਢ ਕੇ ਵਿੱਚੋਂ ਪਾਸੇ ਤੇ ਮੈਂ ਨਾਲ ਬੈਠੀ ਐ, ਮੈਂ ਉਹਨੂੰ ਵੇਖਾਂ ਕੌਣ ਆ ਉਹ। ਬਥੇਰੇ ਵਾਰ ਮੈਨੂੰ ਮੁੰਡੇ ਨੇ ਦੱਸਿਆ ਸੀ, ਮੈਂ ਯਕੀਨ ਨਹੀਂ ਕਰਦੀ ਸੀਗੀ।
ਮੈਂ ਨਹੀਂ ਰੱਖਣੀ ਹੈ ਸਾਡੇ ਪੇਕੇ ਨੂੰ।
ਹਾਂ, ਮੈਂ ਬਥੇਰੇ ਵਾਰ ਯਕੀਨ ਨਹੀਂ ਕਰਦੀ ਸੀ ਉਹਦੇ ਤੇ।
ਇਹ ਪੇਕੇ ਸਾਡੇ ਨੇ ਮੈਂ ਨਹੀਂ ਰੱਖਣੀ ਹੈ।
ਮੈਂ ਕਹਿੰਦੀ ਸੀ ਕਿ ਵੀ ਮੈਂ ਨਹੀਂ ਇਹ- ਨਹੀਂ ਇਹੋ ਜਿਹੀ ਨਹੀਂ ਮੇਰੀ, ਇਹ ਬਥੇਰੀ ਚੰਗੀ ਆ। ਮੈਂ ਤਾਂ ਲੋਕਾਂ ਕੋਲ ਤਾਰੀਫਾਂ ਦੇ ਤੇਰੇ ਪੋਲ ਬੰਨਾ ਤੇ ਤੂੰ ਮੇਰੇ ਜਮੇ ਝਾਟੇ 'ਚ ਖੇਹ ਪਾਤੀ।
ਕਹਿੰਦੀ ਹੈ ਕਿ ਜੇਲਾ ਬਿੱਲ ਤਾਰਦੀ ਹੈ।
ਜੈਲਨ ਤੈਨੂੰ ਕੀ ਲਈ ਬੈਠੀ ਜੈਲਿਆ ਇਹ? ਹੈ ਜੇ ਇਹ ਤਾਂ ਪੱਟ ਦੀ ਨਿੱਤ ਨਵੇਂ ਪੱਠੇ।
ਇਹ ਤੇਰੇ ਵਰਗੇ ਤਾਂ ਟਿਕਦੀ ਐ। ਉਦੋਂ ਕਹਿੰਦੀ ਇਹਦੇ ਪਿਓ ਨੂੰ ਸਮਝਾਉਂਦੀ ਵੀ ਮੈਨੂੰ ਤਾਂ ਭਈ ਇਹਦੇ ਪਸੰਦ ਨਹੀਂ, ਮੈਂ ਤਾਂ ਚੱਜ ਦਾ ਲੱਭ ਕੇ ਦੇ। ਉਹ ਤਾਂ ਛੇਤੀ ਹਾਏ ਮੈਂ ਤਾਂ ਇਹੀ ਭਲਾ ਸੋਹਣਾ ਲੱਗਦਾ। ਕਿਉਂ ਤੈਨੂੰ ਪਤਾ ਸੀ ਵੀ ਮੈਂ ਤਾਂ ਜਾਂਦੀ ਲੀਡਰੀ ਕਰੂੰਗੀ, ਤੋਰਾ ਫੇਰਾ ਕਰਕੇ ਟਾਈਮ ਪਾਸ ਕਰਨਾ। ਚੱਜ ਦਾ ਥਿਆ ਕੇ ਤੈਨੂੰ ਮੈਨੂੰ ਬਾਹਰ ਨਹੀਂ ਨਿਕਲਣ ਦੇਣਾ।
ਆਹ ਲਸਣ ਕਰਨੇ ਸੀ ਹੈਂ?
ਲਾ ਫੋਨ ਉਹਨੂੰ, ਹੁਣ ਲਾਉਂਦੀ ਨੀ ਗੀ,
ਲੈ ਚੱਕਦਾ ਨੀ ਗਾ,
ਉਹਨੇ ਸਾਨੂੰ ਤਾਂ ਦੱਸਣਾ
ਚੱਕਦਾ ਨੀ ਗਾ।
ਚੱਕਦਾ ਨੀ।
ਕੌਣ ਸੀ ਉਹ?
ਕੀ ਨਾਂ ਨੂੰ ਉਹਦਾ? ਮੈਂ ਹੁਣ ਜਾਵਾਂ ਉਹਨਾਂ ਦੇ ਘਰੇ, ਪੱਟਾ ਉਹਦੇ ਵੀ ਜੁੰਡੇ ਜੇ।
ਪੁੱਟ ਗਏ ਨਹੀਂ ਬੋਲ ਗਈਆਂ ਸੀ।
ਕੀ ਲੱਛਣ ਕਰਦੀ ਐ ਹੁਣ, ਡੁਸਕਦੀ ਐ। ਹੁਣ ਲਾ ਉਹਨਾਂ ਕੰਜਰਾਂ ਨੂੰ, ਲਾ ਦੇ ਫੋਨ, ਕੰਜਰੀ ਆ ਜਾਣ ਤੈਨੂੰ ਲੈਣ। ਅਸੀਂ ਨੀ ਰੱਖਣਾ ਰੁੱਖਣਾ ਗਾ, ਇੱਕ ਪਾਸਾ ਕਰਦੇ ਸਾਡੇ ਨਾਲ ਤਾਂ ਬਹਿ ਕੇ।
ਚਲਾ ਤੇ ਪੇਕੀ ਚੱਲ ਨਹੀਂ ਆਖਦਾ ਰੁਕ ਜਾ ਕੇ।
ਹੋਰ ਇਹਨੂੰ ਕਿਸੇ ਦੇ ਹੱਥੀਂ ਮਰਵਾਵੇਂਗੇ ਤਾਂ ਅੱਗੇ ਘਾਟੇ ਦਾ ਮਾਰਿਆ ਵਜਾਵਟਿਆਂ ਦਾ। ਇਹ ਚੱਜਣਾ ਹੁੰਦਾ ਤਾਂ ਤੂੰ ਆਹ ਲੱਛਣ ਨੀ ਕਰਦੀ ਸੀਗੀ। ਬਣਾ ਛੱਡੇ ਲੱਛਣ ਇਹਨੇ, ਬੈਠੀ ਨੇ ਵਿਹਲੀ ਨੇ ਪਾਰਕ 'ਚ, ਆ ਗਈ ਬਿੱਲ ਭਰਨ ਦਾ ਪੱਜ ਲਾ ਕੇ।
ਆ ਬਿੱਲ ਭਰਦੀ ਸੀ ਹੈਂ? ਸੁਣੀ ਜਾਂਦੀ ਤੇ ਟਾਟਾ ਰੱਖ ਮੂੰਹ ਦਾ।
ਕਰਦੀ ਕੀ ਐ ਖੇਖਣ ਜੇ।
ਇਹ ਖੇਤੋਂ ਐ ਕੰਮ ਕਰਦਾ ਹਮ ਤੇ ਆ ਭੁੱਖਾ ਤੇ ਆ ਤੜਕੇ ਦਾ ਫਿਰ ਝੋਨੇ ਨੂੰ।
ਇਹ ਮੈਨੂੰ ਕਹੀ ਜਾਂਦਾ ਮਾਂ ਉਹ ਕਿੱਧਰ ਗਈ ਐ, ਮੈਂ ਕੀ ਦੱਸਾਂ। ਮੈਂ ਕਿਹਾ ਭਾਈ ਉਹ ਤਾਂ ਬਿੱਲ ਭਰਨ ਗਈ ਵੀ ਐ।
ਉਹ ਮਸ਼ੀਨ ਤੇ ਘੇਰੇ ਵੜਦਾ ਆ ਮੈਂ ਝੋਨੇ ਵਾਲੇ ਤੇ।
ਜਵਾਕ ਵੀ ਸਕੂਲੋਂ ਆ ਗਏ, ਇਹ ਵੀ ਖੇਤੋਂ ਕੰਮ ਕਰਕੇ ਆ ਗਿਆ, ਤੇ ਤੂੰ ਬੈਠੀ ਇੱਥੇ ਆਸ਼ਕੀਆਂ ਕਰੀ ਜਾਨੀ।
ਹਾਂ, ਕੱਲ ਨੂੰ ਮਸ਼ੀਨ ਲਾਉਣੀ ਭਾਈ ਝੋਨਾ ਵੱਢਣਾ, ਤੂੰ ਇੱਥੇ ਮਾਰਿਆ ਗੋਸਲ ਲੜਾਈ ਜਾਂਦੀ ਹੈ। ਤੂੰ ਪਤਾ ਨੀ ਲੱਗਦਾ ਤੈਨੂੰ?
ਚੱਲ ਚੱਲ ਉੱਠ ਕੇ ਖੜੀ ਹੋ, ਘਰੇ ਚੱਲ।
ਚੱਲ ਕੇ ਘਰੇ ਚੱਲ ਕੇ ਘਰੇ ਗੱਲ ਕਰਦੇ ਤੇਰੇ ਨਾਲ।
ਲਾਉਣੀ ਤੇਰੇ ਪੇਕਿਆਂ ਨੂੰ ਫੋਨ ਕਰਦੀ ਆ ਪੰਚਾਇਤ ਇਕੱਠੀ ਤੇਰੇ ਤੇ।
ਚੱਲ ਕੇ
ਇਹਨੂੰ ਨੀ ਹੁਣ ਛੱਡ ਕੇ ਜਾਣੀ ਗੀ, ਜੈਲੇ ਮੂਹਰੇ ਲਾ ਦੇ ਦੋ ਲਾ ਕੇ ਇਹਨੂੰ। ਕੀ ਲੱਛਣ ਬਣਾ ਛੱਡੇ ਆ।
ਘਰੇ ਚੱਲ ਕੇ ਘਰੇ ਚੱਲ ਜਾਂਗਾ।
ਸੱਦਣਾ ਤੇਰੇ ਆਸ਼ਕ ਨੂੰ ਵੀ ਸਾਦੇ ਨਾਲ ਹੀ ਤੇਰੇ ਨੂੰ ਵੱਡੇ ਨੂੰ ਸਾਦੀ ਉਹਨਾਂ ਕੰਜਰਾਂ ਨੂੰ, ਲਾਉਣੀ ਆ ਫੋਨ ਉਹਨਾਂ ਨੂੰ। ਹੈ ਕੀ ਹੋ ਗਿਆ ਜੇ ਮੇਰਾ ਪੁੱਤ ਨਰਮ ਹੈ ਤੇ ਤੂੰ ਇੱਥੇ ਬੈਠੀ ਆਸ਼ਕੀਆਂ ਕਰੇ, ਤੈਨੂੰ ਸ਼ਰਮ ਨਹੀਂ ਆਉਂਦੀ ਗੀ?
ਚੱਲ ਚੱਲ ਚੱਲ
ਹੈ ਤੈਨੂੰ ਰਾਹ ਭਰ ਪਾ ਲੈਂਦੀਆਂ ਪਰਸ, ਵਾਵਾ ਪਰਸ ਚੱਕਣ ਜਾਣਦੀਆਂ ਹੈ, ਤੇ ਤੁਰ ਪੈਂਦੀਆਂ ਸ਼ਹਿਰ ਬਾਜ਼ਾਰ ਘੁੰਮਣ ਆਸ਼ਕਾਂ ਦੇ ਨਾਲ ਆਸ਼ਕੀ ਕਰਨ।
ਇਹ ਚੱਲ ਕਰ ਕਰਦੇ ਗੱਲ।
ਆਹ ਤਾਂ ਲੋਕਾਂ ਦੇ ਘਰ ਘਰ ਅੱਗੇ ਘਰ ਹਾਈ ਨਾ ਗੱਲਾਂ ਤਾਂ ਘਰ ਪੱਟ ਤੇ ਲੋਕਾਂ ਦੇ ਘਰ ਹਾਈ ਤਬਾਹ ਕੀਤੇ ਪਏ ਆ।
ਮੈਂ ਤੜਕੇ ਰੋਟੀ ਨਹੀਂ ਖਾਧੀ ਤੇ ਉਹਦਾ ਮਸ਼ੀਨ ਚਲਾਉਣੀ ਝੋਨੇ ਤੇ ਤੇ ਤੂੰ ਇੱਥੇ
ਹਾਂ ਹੈ ਘਰ ਕਿਉਂ ਉੱਜੜਦੇ? ਹਾਂ ਇਹ ਉੱਜੜਦੇ ਆ। ਬੁੜੀਆਂ ਤਾਂ ਬ- ਬੰਦੇ ਦੇ ਕੰਮ ਕਰਦੇ ਮਰ ਜਾਂਦੇ, ਤੁਹਾਡੇ ਵਰਗੀਆਂ ਪਾ ਲੈਂਦੀਆਂ ਪਰਸ ਤੇ ਤੁਰ ਪੈਂਦੀਆਂ ਸ਼ਹਿਰ ਬਾਜ਼ਾਰਾਂ ਨੂੰ ਘੁੰਮਣ ਆਸ਼ਕੀਆਂ ਕਰਨ।
ਮੰਮੀ ਕਹਿੰਦੀ ਤੂੰ ਆਖੇ ਤੂੰ ਰੋਟੀ ਨਹੀਂ ਖਾਣਾ ਪੁੱਤ। ਮੈਂ ਕਿਹਾ ਮੈਂ ਮਸ਼ੀਨ ਚਲਾਉਣੀ ਝੋਨੇ ਦੀ।
ਆਹੋ ਤਾਂ ਆਪੇ ਇਹ ਜੇ ਇਹੋ ਜਿਹਾ ਸੀ ਤਾਂ ਤਾਂ ਹੀ ਹੈ, ਰੋਟੀ ਪਾਣੀ ਟਾਈਮ ਨਾਲ ਮਿਲੇ ਤਾਂ ਇਹ ਵੀ ਚੱਜਦਾ ਬਣ ਜਾਂਦਾ। ਇਹ ਵੀ ਹਾਂ ਕਿ ਤੇਰੇ ਫਿਕਰਾਂ 'ਚ ਇਹ ਖਾਮਣਾ ਖਾ ਲਿਆ ਤੇਰੇ ਨੇ। ਬੋਲ ਕੇ ਨੀ ਦੱਸਦਾ ਸੀ ਚੰਦਰ ਆ ਜਾ ਮੈਨੂੰ।
ਮੈਨੂੰ ਪਤਾ ਹੈ ਤੂੰ ਘਰੇ ਬਿੱਲ ਕਹਿੰਦਾ ਆਖਿਆ ਸੀ
ਮੈਨੂੰ ਕੀ ਪਤਾ ਘਰੇ ਬੈਠੇ ਨੂੰ ਵੀ ਆਹ ਕੁਛ ਹੋਈ ਜਾਂਦਾ ਬਾਹਰ। ਹੈ ਹਾਂ ਬਿੱਲ ਦਾ ਕਹਿ ਕੇ ਆਈ ਸੀ ਮੈਂ ਤਾਂ।
ਤੇ ਆ ਬਿੱਲ ਤਾਰ ਦੇ ਤੂੰ ਹੈਂ? ਇਹ ਬਿੱਲ ਤਾਰ ਦੇ ਤੂੰ।
ਜੇ ਤੂੰ ਹਾਂ ਕਰਨ ਜੋਗਰਾ ਹੁੰਦਾ ਤੇ ਅੱਜ ਹਾਂ ਨਹੀਂ ਆਪਣੇ ਨਾਲ ਕਰਦੀ ਸੀ, ਜਿਹੜੀ ਆਪਣੇ ਜਮਾਂ ਹੀ ਮਿੱਟੀ ਪਲੀਤ ਕਰਤੀ ਇਹੋ ਜੀ ਨੇ। ਕੀ ਕਰਾਉਣਾ ਸੀ ਇਹੋ ਜਿਹੀਆਂ ਨੂੰਹਾਂ ਤੋਂ, ਤੂੰ ਐਵੇਂ ਹੀ ਚੰਗਾ ਸੀ। ਘਰ ਪੱਟਣ ਦੇ ਜਿਹੜੇ ਰਾਹ ਪੈ ਗਏ। ਜੈ ਖਾਂਦਾ ਕੋਈ ਪਿਓ ਦਾਦਾ ਨਹੀਂ ਜਾਣਦਾ ਸੀ ਇਹੋ ਜਿਹਾ ਕੁਛ ਕਰਨ, ਜਿਹੜਾ ਇਹਨੇ ਆਉਂਦੀ ਨੇ ਕਰਤੂਤਾਂ ਕਰ ਕਰਕੇ ਘਰ ਦਾ ਬਰਬਾਦ ਕਰਨਾ ਸ਼ੁਰੂ ਕਰਤਾ।
ਮੈਂ ਉਹਨੂੰ ਵੀ ਵੇਖੂੰਗੀ ਕਿਸੇ ਦਿਨ, ਟੱਕਰੂੰਗੀ। ਉਹ ਮੁੰਡੇ ਨੂੰ ਮੈਂ ਫੋਨ ਕਰਕੇ ਪੁੱਛੂ ਵੀ ਪੁੱਤ ਮੇਰੇ ਸਾਹਮਣੇ ਲਿਆ ਉਹਨੂੰ, ਮੈਂ ਪੱਟਾਂ ਉਹਦੇ ਵੀ ਜੁੰਡੇ ਜੇ
ਕੌਣ ਆ ਮੁੰਡਾ ਇਹ? ਮੈਨੂੰ ਪਤਾ ਹੀ ਨਾ ਕਿੱਥੇ ਹੈ।
ਉਹ ਤਾਂ ਮੇਰਾ ਦੋਸਤ ਆ।
ਪੱਟਾਂ ਬੋਦੀਆਂ ਸੀਗਾ ਦੋਸਤ ਤੇਰਾ।
ਕਿਹੜਾ ਦੋਸਤ ਕੀ ਨਾਮ ਨੂੰ ਉਹਦਾ?
ਕਿਹੜੇ ਵੇਲੇ ਤੇਰੇ ਨਾਲ ਕਲਾਸ ਫੈਲੋ ਬਣ ਗਿਆ ਤੇਰਾ ਉਹ?
ਉਹਦਾ ਨਾਂ ਦੱਸ ਕੀ ਆ?
ਕਿਹੜੇ ਕਾਲਜ ਚ ਪੜ੍ਹਦੇ ਹੁੰਦੇ ਤੁਸੀਂ?
ਨਾਂ ਦੱਸ ਉਹਦਾ ਤੂੰ। ਹੈਂ? ਤੇ ਚੋਦ ਨੀ ਨਾਂ ਨਹੀਂ ਦੱਸ ਲਿਆ। ਦੱਸ ਨਾ ਉਹਦਾ।
ਕੋਈ ਨਾ ਨਹੀਂ, ਮੈਂ ਕਾਹਤੋਂ ਦੱਸਾਂ?
ਦੱਸ ਨੀ ਨਾ ਦੱਸ।
ਚੱਲ ਚੱਲ ਜਾਣ ਦੇ, ਘਰੇ ਜਾ ਕੇ ਗੱਲ ਕਰਾਂਗੇ।
ਚੱਲ ਘਰੇ ਚੱਲਦੇ ਵੀ।
ਹਾਂ,
ਘਰੇ ਚੱਲਦੇ, ਘਰੇ ਕਰਦੇ ਗੱਲ।
ਸਕੂਟਰੀ ਲਵਾ ਵਾ ਤੂੰ ਲਾਈਟੀ ਐ, ਚੜ ਜਾਂਦੀ ਲਾ ਕੇ ਜਿੰਦਾ। ਇਹਨੂੰ ਕੀ ਲੋੜ ਐ ਇਹੋ ਜਿਹਾ ਕੰਮ ਕਰਨ ਦੀ ਘਰੇ?